ਭਾਜਪਾ ਦੇ ਉਮੀਦਵਾਰ ਅੱਜ ਪਟਿਆਲਾ ਦੇ ਵਿੱਚ ਸਨੌਰ ਹਲਕੇ ਦੇ ਵਿੱਚ ਪਹੁੰਚੇ ਨੇ, ਮਹਾਰਾਣੀ ਪ੍ਰਨੀਤ ਕੌਰ, ਗੱਲਬਾਤ ਕਰ ਲੈਂਦੇ। ਮੈਮ, ਅੱਜ ਬੂਥ ਸੰਮੇਲਨ ਇੱਕ ਰੈਲੀ ਦੇ ਵਿੱਚ ਸ਼ਾਮਲ ਹੋ ਗਏ।
ਇਹ ਬਹੁਤ ਉਤਸ਼ਾਹ ਲੋਕਾਂ 'ਚ ਔਰ ਜਿਹੜਾ ਸਾਡਾ ਰਿਸ਼ਤਾ ਹੈ ਇੱਕ ਦੂਜੇ ਦੇ ਨਾਲ, ਇਲਾਕੇ ਵਾਲਿਆਂ ਦੇ ਨਾਲ, ਮੇਰੇ ਨਾਲ, ਸਾਡੇ ਪਰਿਵਾਰ ਨਾਲ, ਉਹ ਇੱਕ ਵਾਰੀ ਫੇਰ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਅਸੀਂ ਇਕੱਠੇ ਹੋਏ ਹਾਂ ਔਰ ਇਹ ਜੁੜਿਆ।
ਵਿਰੋਧੀ ਜਿੱਥੇ ਤੱਕ ਕਹਿ ਰਹੇ ਨੇ ਕਿ 400 ਪਾਰ ਨਹੀਂ, 150, ਅੱਜ ਲੱਗ ਰਿਹਾ ਕਿ ਅੱਜ 400 ਪਾਰ ਹੋ ਜਾਏਗੀ?
ਜ਼ਰੂਰ ਹੋਏਗੀ, ਜ਼ਰੂਰ ਹੋਏਗੀ।
ਬਲਬੀਰ ਸਿੰਘ ਰਾਜੇਵਾਲ ਦਾ ਬਿਆਨ ਆ ਰਿਹਾ ਕਿ ਕਿਸਾਨ ਬੈਠ ਕੇ ਗੱਲਬਾਤ ਕਰਨਾ ਚਾਹੁੰਦੇ, ਚਾਹੇ BJP ਕੋਈ ਵੀ ਲੀਡਰ ਹੋਵੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਤੇ ਕਰੋਗੇ?
ਜਦ ਸਰਕਾਰ ਆਊਗੀ ਉਦੋਂ ਫਾਇਦਾ ਹੈ ਕੰਮ ਗੱਲ ਕਰਨ ਦਾ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲਾਂਗੇ।
ਸੋ ਤੁਸੀਂ ਦੇਖਿਆ ਕਿ ਮਹਾਰਾਣੀ ਪ੍ਰਨੀਤ ਕੌਰ ਜੀ ਅੱਜ ਇੱਥੇ ਪਹੁੰਚੇ ਨੇ, ਬੂਥ ਸੰਮੇਲਨ ਜਿਹੜਾ ਹੈਗਾ ਕਿ ਉਹ ਰੈਲੀ ਦੇ ਵਿੱਚ ਬਦਲ ਗਿਆ। ਚਹਿਲ ਸਾਹਿਬ, ਤੁਹਾਡੇ ਹੱਕ ਦੇ ਵਿੱਚ ਅੱਜ ਰੈਲੀ ਵੱਡੀ ਹੋ ਗਈ ਹੈ।
ਦੇਖੋ ਜੀ, ਆਪਾਂ ਤਾਂ ਬੂਥ ਸੰਮੇਲਨ ਸੀਗਾ, ਲੋਕਾਂ ਦਾ ਪਿਆਰ ਹੋਇਆ, ਲੋਕ ਹੋਰ ਨਾਲ ਆਉਂਦੇ ਰਹੇ ਤਾਂ।
ਸੋ ਤੁਸੀਂ ਦੇਖਿਆ ਕਿ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੇ ਪਹੁੰਚੇ ਤੇ ਜਿਹੜਾ ਬੂਥ ਸੰਮੇਲਨ ਸੀ ਉਹ ਵੱਡੀ ਰੈਲੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਉੱਥੇ ਹੀ ਕਿਸਾਨ, ਉਹਨਾਂ ਦਾ ਕਿਸਾਨਾਂ ਵੱਲੋਂ ਕਹਿਣਾ ਹੈ ਕਿ ਜੇ ਕਿਸਾਨ ਇਲੈਕਸ਼ਨਾਂ ਤੋਂ ਬਾਅਦ ਅਸੀਂ ਕਿਸਾਨਾਂ ਨਾਲ ਬੈਠ ਕੇ ਜਿਹੜੀ ਹੈਗੀ ਹੈ ਗੱਲਬਾਤ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ। ਭਾਜਪਾ ਦੇ ਉਮੀਦਵਾਰ ਅੱਜ ਪਟਿਆਲਾ ਦੇ ਵਿੱਚ ਸਨੌਰ ਹਲਕੇ ਦੇ ਵਿੱਚ ਪਹੁੰਚੇ ਨੇ, ਮਹਾਰਾਣੀ ਪ੍ਰਨੀਤ ਕੌਰ, ਗੱਲਬਾਤ ਕਰ ਲੈਂਦੇ। ਮੈਮ, ਅੱਜ ਬੂਥ ਸੰਮੇਲਨ ਇੱਕ ਰੈਲੀ ਦੇ ਵਿੱਚ ਸ਼ਾਮਲ ਹੋ ਗਏ।
ਇਹ ਬਹੁਤ ਉਤਸ਼ਾਹ ਲੋਕਾਂ 'ਚ ਔਰ ਜਿਹੜਾ ਸਾਡਾ ਰਿਸ਼ਤਾ ਹੈ ਇੱਕ ਦੂਜੇ ਦੇ ਨਾਲ, ਇਲਾਕੇ ਵਾਲਿਆਂ ਦੇ ਨਾਲ, ਮੇਰੇ ਨਾਲ, ਸਾਡੇ ਪਰਿਵਾਰ ਨਾਲ, ਉਹ ਇੱਕ ਵਾਰੀ ਫੇਰ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਅਸੀਂ ਇਕੱਠੇ ਹੋਏ ਹਾਂ ਔਰ ਇਹ ਜੁੜਿਆ।
ਵਿਰੋਧੀ ਜਿੱਥੇ ਤੱਕ ਕਹਿ ਰਹੇ ਨੇ ਕਿ 400 ਪਾਰ ਨਹੀਂ, 150, ਅੱਜ ਲੱਗ ਰਿਹਾ ਕਿ ਅੱਜ 400 ਪਾਰ ਹੋ ਜਾਏਗੀ?
ਜ਼ਰੂਰ ਹੋਏਗੀ, ਜ਼ਰੂਰ ਹੋਏਗੀ।
ਬਲਬੀਰ ਸਿੰਘ ਰਾਜੇਵਾਲ ਦਾ ਬਿਆਨ ਆ ਰਿਹਾ ਕਿ ਕਿਸਾਨ ਬੈਠ ਕੇ ਗੱਲਬਾਤ ਕਰਨਾ ਚਾਹੁੰਦੇ, ਚਾਹੇ BJP ਕੋਈ ਵੀ ਲੀਡਰ ਹੋਵੇ, ਉਹਨਾਂ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ ਤੇ ਕਰੋਗੇ?
ਜਦ ਸਰਕਾਰ ਆਊਗੀ ਉਦੋਂ ਫਾਇਦਾ ਹੈ ਕੰਮ ਗੱਲ ਕਰਨ ਦਾ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲਾਂਗੇ।
ਸੋ ਤੁਸੀਂ ਦੇਖਿਆ ਕਿ ਮਹਾਰਾਣੀ ਪ੍ਰਨੀਤ ਕੌਰ ਜੀ ਅੱਜ ਇੱਥੇ ਪਹੁੰਚੇ ਨੇ, ਬੂਥ ਸੰਮੇਲਨ ਜਿਹੜਾ ਹੈਗਾ ਕਿ ਉਹ ਰੈਲੀ ਦੇ ਵਿੱਚ ਬਦਲ ਗਿਆ। ਚਹਿਲ ਸਾਹਿਬ, ਤੁਹਾਡੇ ਹੱਕ ਦੇ ਵਿੱਚ ਅੱਜ ਰੈਲੀ ਵੱਡੀ ਹੋ ਗਈ ਹੈ।
ਦੇਖੋ ਜੀ, ਆਪਾਂ ਤਾਂ ਬੂਥ ਸੰਮੇਲਨ ਸੀਗਾ, ਲੋਕਾਂ ਦਾ ਪਿਆਰ ਹੋਇਆ, ਲੋਕ ਹੋਰ ਨਾਲ ਆਉਂਦੇ ਰਹੇ ਤਾਂ।
ਸੋ ਤੁਸੀਂ ਦੇਖਿਆ ਕਿ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਇੱਥੇ ਪਹੁੰਚੇ ਤੇ ਜਿਹੜਾ ਬੂਥ ਸੰਮੇਲਨ ਸੀ ਉਹ ਵੱਡੀ ਰੈਲੀ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਉੱਥੇ ਹੀ ਕਿਸਾਨ, ਉਹਨਾਂ ਦਾ ਕਿਸਾਨਾਂ ਵੱਲੋਂ ਕਹਿਣਾ ਹੈ ਕਿ ਜੇ ਕਿਸਾਨ ਇਲੈਕਸ਼ਨਾਂ ਤੋਂ ਬਾਅਦ ਅਸੀਂ ਕਿਸਾਨਾਂ ਨਾਲ ਬੈਠ ਕੇ ਜਿਹੜੀ ਹੈਗੀ ਹੈ ਗੱਲਬਾਤ ਕਰਾਂਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।